ਹਾਂਜੀ ਵੀਰ, ਇਹ ਹੈਗੀ ਜੀ ਆਪਣੀ ਵੈਰਾਈਟੀ D B W ਤਿੰਨ ਸੌ ਸਤਾਈ ਜਿਹੜੀ ਆਪਾਂ ਵੱਢਦੇ ਪਏ ਆ, ਤੇ ਇਸ ਪਾਸੇ ਹੈਗੀ ਜੀ ਆਪਣੀ ਅੱਠ ਨਵੰਬਰ ਨੂੰ ਬਿਜਾਈ ਕੀਤੀ ਹੈ P B W ਅੱਠ ਸੌ ਛੱਬੀ ਵੈਰਾਈਟੀ। ਤੇ ਇਹ ਆਪਾਂ ਇਸ ਤੋਂ ਬਾਅਦ ਆਪਾਂ ਇਹਦੀ ਵਾਢੀ ਕਰਨੀ ਹੈ। ਇਹ ਆਪਣਾ ਚਾਰ ਕਿੱਲੇ ਥਾਂ ਹੈ, ਦੋ ਕਿੱਲੇ ਇਸ ਪਾਸੇ ਨੂੰ, ਦੋ ਕਿੱਲੇ ਇੱਧਰ। ਤੇ ਦਿਖਾਉਣੇ ਤੁਹਾਨੂੰ ਵੀ ਝਾੜ ਕਿੰਨਾ ਹੈ, ਵੀ ਕਿੰਨਾ ਝਾੜ ਆਉਂਦਾ। ਬਾਕੀ ਹੋਰ ਜੇ ਤੁਸੀਂ ਕਿਸੇ ਵੀਰ ਨੇ ਅੱਠ ਸੌ ਛੱਬੀ ਜਾਂ ਕੋਈ ਵੀ ਵੈਰਾਈਟੀ ਦੀ ਵਾਢੀ ਕੀਤੀ ਤਾਂ ਕਿੰਨਾ ਝਾੜ ਤੁਹਾਡਾ ਆਇਆ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਤੇ ਇਹ ਆਪਣੇ ਤਿੰਨ ਪਾਣੀ ਲੱਗੇ ਨੇ ਇਹਨੂੰ ਅੱਠ ਸੌ ਛੱਬੀ ਵੈਰਾਈਟੀ ਨੂੰ, ਤੇ ਅੱਠ ਨਵੰਬਰ ਦੀ ਇਹਦੀ ਬਿਜਾਈ ਹੈ, ਕਿਉਂਕਿ ਜ਼ਿਆਦਾ ਜਿਹੜੀ ਆਪਣੀ ਵੈਰਾਈਟੀ ਜ਼ਿਆਦਾ ਅਗੇਤੀ ਵੀ ਜਿਹੜੀ ਕਾਮਯਾਬ ਨਹੀਂ ਗੀ। ਤੇ ਇਸ ਤੋਂ ਬਾਅਦ ਇੱਕ ਆਪਣੀ ਚੌਦਾਂ ਨਵੰਬਰ ਵਾਲੀ ਬਿਜਾਈ ਵੀ ਆਪਣੇ ਅੱਠ ਸੌ ਛੱਬੀ ਹੈਗੀ ਹੈ, ਤੇ ਜਾਣੀ ਕਿ ਉਹਦਾ ਵੀ ਝਾੜ ਆਪਾਂ ਦੱਸਾਂਗੇ ਅੱਠ ਸੌ ਛੱਬੀ ਵੈਰਾਈਟੀ ਦਾ। ਜਿਹੜਾ ਤਿੰਨ ਸੌ ਸਤਾਈ ਵੈਰਾਈਟੀ ਦਾ ਜਿਹੜਾ ਝਾੜ ਵੀ ਆਪਾਂ ਤੁਹਾਨੂੰ ਇੱਕ ਦੋ ਦਿਨਾਂ ਤੱਕ ਪਤਾ ਲੱਗ ਜਾਏਗਾ। ਤੇ ਜਿਹੜੀ ਆਪਾਂ ਇਹਦੀ ਜਿਹੜੀ ਹਾਈਟ ਹੈ ਆਪਣੀ ਤਿੰਨ ਸੌ ਸਤਾਈ ਦੇ ਨਾਲੋਂ ਛੋਟੀ ਹਾਈਟ ਹੈ। ਬਾਕੀ ਤੁਸੀਂ ਹਾਈਟ ਦੇਖ ਲਓ ਅੱਠ ਸੌ ਛੱਬੀ ਦੀ, ਹਰ ਵੀ ਇਸੇ ਖੇਤ ਦੇ ਵਿੱਚ ਬੀਜੀ ਸੀ, ਤੇ ਇਹਦੀ ਹਾਈਟ ਜਿਹੜੀ ਆਪਣੀ ਤਿੰਨ ਸੌ ਸਤਾਈ ਦੇ ਨਾਲੋਂ ਥੋੜ੍ਹਾ ਕੁ ਹਾਈਟ ਛੋਟੀ ਹੈ। ਬਾਕੀ ਜਿਹੜਾ ਦਾਣੇ ਦਾ ਸਾਈਜ਼ ਆਪਣਾ ਵਧੀਆ, ਤੇ ਅੱਠ ਨਵੰਬਰ ਨੂੰ ਬਿਜਾਈ ਕੀਤੀ ਹੈ। ਜਿਹੜੀ ਆਪਣੀ D B W ਤਿੰਨ ਸੌ ਸਤਾਈ ਦੇ ਨਾਲੋਂ ਜੇਕਰ ਆਪਾਂ ਗੱਲ ਕਰੀਏ ਤਾਂ ਉਹਦੇ ਨਾਲ ਜਿਹੜੀ ਆਪਣਾ ਪਹਿਲਾਂ ਪੱਕਦੀ ਹੈ। ਬਾਕੀ ਥੋੜ੍ਹਾ ਕੁ ਜ਼ਮੀਨ ਦਾ, ਮੌਸਮ ਦਾ ਫਰਕ ਪੈਂਦਾ, ਆਪਣੀ ਪਾਣੀ ਦਾ ਫਰਕ ਪੈਂਦਾ। ਦਾਣੇ ਬਾਕੀ ਤੁਸੀਂ ਮੋਟੇ ਨੇ। ਬਾਕੀ ਤੁਹਾਨੂੰ ਦਿਖਾਉਣੇ ਆ ਵੀ ਕਿੰਨਾ ਝਾੜ ਆਉਂਦਾ ਇਹਦੇ ਚਾਰਾਂ ਕਿੱਲਿਆਂ ਦੇ ਵਿੱਚੋਂ। ਇਹ ਆਪਣਾ ਮੁੱਲ ਦਾ ਬੀਜ ਪਾਇਆ ਸੀ, ਤੇ ਆ ਦੋ ਕਿੱਲਿਆਂ ਦਾ ਮਸ਼ੀਨ ਘੇਰਾ ਆਪਣਾ ਮਲ ਰਹੀ ਏ। ਦੋ ਕਿੱਲੇ ਆ ਨੇ ਤੇ ਦੋ ਕਿੱਲੇ ਆ ਨੇ, ਚਾਰ ਕਿੱਲੇ ਟੋਟਲ ਜਗ੍ਹਾ ਹੈ। ਹਾਂਜੀ, ਇਹ ਦੋ ਟੈਂਕ ਪੈ ਚੁੱਕੇ ਨੇ ਅੱਠ ਸੌ ਛੱਬੀ ਦੇ। ਆਹ ਦੋ ਕਿੱਲਿਆਂ ਦੇ ਵਿੱਚੋਂ ਇੱਕ ਤੇ ਯਾਨੀ ਕਿ ਚਾਰ ਚਾਰ ਗੇੜੇ ਆ ਗਏ ਨੇ ਦੋ ਕਿੱਲਿਆਂ ਦੇ ਵਿੱਚੋਂ। ਤੇ ਦੋ ਕਿੱਲੇ ਇਹ ਜਗ੍ਹਾ ਤੇ ਦੋ ਕਿੱਲੇ ਹੈਗੀ ਆਹ ਵਾਲੀ ਅੱਠ ਸੌ ਛੱਬੀ ਦੀ, ਤੇ ਉਸ ਤੋਂ ਅਗਲੇ ਬਨੇ ਦੋ ਸੌ ਬਾਈ ਤੇ ਇੱਕ ਸੌ ਸਤਾਸੀ, ਤੇ ਇੱਧਰ ਆਪਾਂ ਵੱਢੀ ਏ ਤਿੰਨ ਸੌ ਸਤਾਈ, ਤੇ ਉਹਦਾ ਵੀ ਚੰਗਾ ਝਾੜ ਏ, ਵਧੀਆ ਝਾੜ ਏ। ਤੇ ਆਹ ਆਪਣੀ ਇੱਕ ਸੌ ਦੋ ਸੌ ਬਾਈ ਤੇ ਇੱਕ ਸੌ ਸਤਾਸੀ। ਤੇ ਬਾਕੀ ਜਿਹੜਾ ਦਾਣੇ ਦਾ ਸਾਈਜ਼ ਹੈ, ਯਾਨੀ ਕਿ ਦਾਣਾ ਮੋਟਾ ਪੀ ਬੀ ਅੱਠ ਸੌ ਛੱਬੀ ਦਾ, ਵੀ ਦਾਣਾ ਬਰੀਕ ਨਹੀਂ ਹੈਗਾ ਨਾ। ਤੇ ਬਾਕੀ ਝਾੜ ਤਕਰੀਬਨ ਇਸ ਵਾਰ ਵਧੀਆ ਝਾੜ ਆ ਰਿਹਾ ਨੇ। ਬਾਕੀ ਜੇਕਰ ਤੁਸੀਂ ਵੀ ਕੋਈ ਵੈਰਾਈਟੀ ਤਲਾਈ ਹੈ ਅੱਠ ਸੌ ਛੱਬੀ, ਤਿੰਨ ਸੌ ਸਤਾਈ ਤਾਂ ਜ਼ਰੂਰ ਦੱਸਿਆ ਜੇ ਆਪਣਾ ਕਮੈਂਟ ਕਰਕੇ ਕਿੰਨਾ ਝਾੜ ਆਇਆ ਸੀ। ਤੇ ਦੋ ਕਿੱਲਿਆਂ ਦੇ ਵਿੱਚੋਂ ਇਹ ਦੋ ਟੈਂਕ ਪੈ ਚੁੱਕੇ ਨੇ, ਤੇ ਇਸ ਤੋਂ ਬਾਅਦ ਦੋ ਕਿੱਲੇ ਆ, ਯਾਨੀ ਕਿ ਇੱਕ ਟਰਾਲੀ ਦਾ ਆਪਣੇ ਪਤਾ ਲੱਗ ਜਾਣਾ ਵੀ ਕਿੰਨਾ ਕੁ ਝਾੜ ਆਉਂਦਾ। ਬਾਕੀ ਜਿਹੜਾ ਪ੍ਰੋਪਰ ਝਾੜ ਪੂਰਾ ਕੰਡੇ ਤੋਂ ਪਤਾ ਲੱਗਦਾ, ਉਹ ਵੀ ਯਾਨੀ ਕਿ ਇੱਕ ਦੋ ਦਿਨ ਤੱਕ ਆਪਾਂ ਨੂੰ ਇਹਦਾ ਝਾੜ ਪਤਾ ਲੱਗ ਜਾਏਗਾ।
ਇਹ ਵੀ ਇਹ ਤੀਜਾ ਟੈਂਕ ਹੈ ਤੇ ਤਿੰਨ ਟੈਂਕ ਫੁੱਲ ਪੈ ਗਏ ਨੇ ਤੇ ਇੱਕ ਟੈਂਕ ਜਾਣੀ ਕਿ ਥੋੜਾ ਕੁ ਜਿਹੜੀ ਆ ਅੱਗੇ ਬਾਹਰ ਰਹਿ ਗਈ ਇਸ ਨਾਲ ਨਾਲ ਇੱਕ ਅੱਧੇ ਕਟਰ ਦੀ। ਇਹ ਤਿੰਨ ਟੈਂਕ ਫੁੱਲ ਪੈ ਚੁੱਕੇ ਨੇ ਇਹਦੇ ਵਿੱਚ ਦੋ ਕਿੱਲਿਆਂ ਦੇ ਵਿੱਚ, ਤੇ ਜਾਣੀ ਕਿ ਅੱਧੇ ਕਟਰ ਦੀ, ਜਾਣੀ ਕਿ ਤੇ ਚਾਰ ਕਨਾਲਾਂ ਦਾ ਮੱਥਾ ਜਿਹੜਾ ਰਹਿ ਗਿਆ ਸੀ ਆਪਣਾ। ਤੇ ਬਾਕੀ ਝਾੜ ਵੈਸੇ ਵਧੀਆ ਆ ਰਿਹਾ। ਇਹ ਦੋ ਕਿੱਲੇ ਆਪਣੇ ਹੁਣ ਵੱਢੇ ਗਏ ਨੇ ਅੱਠ ਸੌ ਛੱਬੀ ਦੇ, ਤੇ ਦੋ ਕਿੱਲੇ ਇਹ ਰਹਿ ਗਏ ਅੱਠ ਸੌ ਛੱਬੀ ਦੇ ਸਾਹਮਣੇ। ਇਹ ਵੀ ਦੋ ਕਿੱਲੇ ਥਾਂ ਹੈ, ਇਹ ਵੀ ਦੋ ਕਿੱਲੇ ਆਪਣਾ ਜਗ੍ਹਾ ਦੇ ਵਿੱਚੋਂ ਤਿੰਨ ਟੈਂਕ ਪੈ ਗਏ ਨੇ ਤੇ ਥੋੜਾ ਕੁ ਜਾਣੀ ਕਿ ਅੱਧਾ ਕੁ ਕਟਰ ਜਿਹੜਾ ਬਚ ਗਿਆ ਸੀ ਉਹ ਆਪਣੇ ਟੈਂਕ ਦੇ ਵਿੱਚ ਹੀ ਹੁਣ। ਤੇ ਹੁਣ ਇਹ ਦੋ ਕਿੱਲੇ ਆਪਾਂ ਇਹ ਵੱਢਦੇ ਹਾਂ।